ਕਿੱਦਾਂ ਮੰਮਾ?
ਆ ਗਿਆ ਮੈਂ। ਠੀਕ ਹੈ ਪੁੱਤ।
ਕੀ ਕਰੀ ਜਾਣੇ?
ਕੁਛ ਵੀ ਨਹੀਂ, ਬੈਠੀ ਸੀ। ਤੂੰ ਵੀ ਸੁੱਤੀ ਸੀ, ਮੈਂ ਕਿਹਾ ਚੱਲ ਗੱਲਬਾਤ ਕਰਦੀ ਹਾਂ ਕੋਈ।
ਅੱਛਾ। ਆਹੋ, ਪਤਾ ਨੀ ਇੱਥੇ ਆ ਕੇ ਸੁਸਤੀ ਬੜੀ ਪੈ ਜਾਂਦੀ, ਮੈਨੂੰ ਤੇ ਨੀਂਦ ਆਈ ਆਂਦੀ ਆ, ਹੱਲੇ ਵੀ ਇਦਾਂ ਹੀ ਆ ਜਿੱਦਾਂ ਪਤਾ ਨੀ ਸਰੀਰ।
ਤੇ ਉੱਥੇ ਕਿੱਦਾਂ ਰਹਿਨੀ ਫਿਰ?
ਉੱਥੇ ਮੰਮਾ ਕੰਮ ਲੱਗੇ ਰਹੀਦਾ ਆ, ਨਾਲੇ ਤੁਹਾਨੂੰ ਪਤਾ ਆ ਸਾਰੀ ਦਿਹਾੜੀ ਤੇ ਇੱਦਾਂ ਹੀ ਲੰਘ ਜਾਂਦੀ ਪੜ੍ਹਾਈ ਦੇ ਵਿੱਚ ਹੀ। ਤੇ ਫਿਰ ਹਾਂਜੀ।
ਪਰ ਥੋੜਾ ਮਤਾ ਇੱਥੇ ਵੀ ਹੁਣ ਕਰ ਲੈ ਕਰ ਕੰਮ ਥੋੜਾ ਸੌਣ ਤੇ ਹੈਨਾ।
ਆਹੋ ਮੰਮਾ, ਮੈਂ ਤੇ ਕੰਮ ਕਰਨ ਆਈ, ਮੈਂ ਤੁਹਾਡੇ ਨਾਲ ਟਾਈਮ ਸਪੈਂਡ ਕਰਨ ਆਈ ਆ।
ਆਹ,
ਤੁਸੀਂ ਵੀ ਹੁਣ 6 ਮਹੀਨੇ ਬਾਹਰ ਲਾ ਕੇ ਆਏ ਆ ਭਾਜੀ ਕੋਲ ਤੇ ਭਾਬੀ ਕੋਲ, ਤੇ ਮੈਨੂੰ ਇਹੀ ਸੀਗਾ, ਮੈਂ ਕਿਹਾ ਚੱਲ ਵੀ ਜਾ ਕੇ ਮੰਮਾ ਕੋਲ ਜਿਹੜੀਆਂ ਮੈਨੂੰ ਤਿੰਨ ਚਾਰ ਛੁੱਟੀਆਂ ਹੋਈਆਂ।
ਚੰਗਾ ਕੀਤਾ, ਬਹੁਤ ਚੰਗਾ ਕੀਤਾ ਆ ਗਈ ਤੂੰ।
ਆਹੋ, ਉੱਥੇ ਵੀ ਮੰਮਾ ਮੇਰਾ ਟਾਈਮ ਹੀ ਨਹੀਂ ਲੱਗਦਾ ਹੁੰਦਾ ਸੀ ਤੁਹਾਡੇ ਨਾਲ ਗੱਲ ਕਰਨ ਦਾ, ਤੇ ਤੁਸੀਂ ਵੀ ਉੱਤੋਂ ਦੀ ਬਿਜ਼ੀ ਸੀਗੇ, ਛੋਟੀ ਨੂੰਹ ਕੋਲ ਜਾ ਕੇ ਜ਼ਿਆਦਾ ਹੀ ਬਿਜ਼ੀ ਹੋ ਗਏ ਹਨਾ।
ਆਹੋ, ਨਹੀਂ ਫਿਰ ਬਿਜੀ ਵੀ ਹੋਣਾ ਪੈਂਦਾ ਹੈ, ਕੀ ਕਰਨਾ ਸੀ ਉੱਥੇ ਜਾ ਕੇ।
ਹਾਂ। ਹੋਰ ਕਿੱਦਾਂ, ਠੀਕ ਹੀਗੇ ਭਾਬੀ ਹੋਣੀ?
ਹਾਂ, ਸਭ ਠੀਕ ਹੈ, ਵਧੀਆ ਹੈ।
ਹਾਂ।
ਕੀ ਦੱਸਾਂ ਹੁਣ ਮੈਂ ਤੈਨੂੰ,
ਕੀ ਹੋ ਗਿਆ?
ਬਸ ਏਦਾਂ ਹੀ ਹੈ।
ਹਾਂ, ਕੀ ਹੋਇਆ? ਭਾਬੀ ਫੇਰ ਲੜਦੀ ਸੀ?
ਕਰ ਜਾਂਦੀ ਹੈ ਵਿੱਚ ਵਿੱਚ।
ਹਾਂ ਮੰਮੀ, ਭਾਬੀ ਦਾ ਨਾ ਮੈਨੂੰ ਤੇ ਇੱਕ ਤੇ ਨਾ ਨੇਚਰ ਨਹੀਂ ਸਮਝ ਆਉਂਦਾ। ਆਪੂ ਉਹਨਾਂ ਨੇ ਤੁਹਾਨੂੰ ਬੁਲਾਇਆ ਹਨਾ, ਉਦੋਂ ਕਿੱਦਾਂ ਪਿੱਛੇ ਪੈ ਗਏ ਸੀ ਵੀ ਹਾਂ ਜੀ ਵੀ ਨਿਆਣਾ ਹੋਣ ਵਾਲਾ ਆ ਤੇ ਹੁਣ ਵੀ ਆਓ ਤੁਸੀਂ ਆਓ ਮੰਮੀ ਆਓ, ਤੇ ਹੁਣ ਆਹ ਪਤਾ ਨਹੀਂ ਕੀ ਉਹਨਾਂ ਦਾ ਹਿਸਾਬ ਕਿਤਾਬ ਆ।
ਮੈਨੂੰ ਆਪ ਨਹੀਂ ਸਮਝ ਆਉਂਦੀ ਕਿ ਮੈਂ ਸਾਰਾ ਕੰਮ ਵੀ ਕਰਦੀ, ਸਾਰਾ ਆਪੂ ਕੰਮ ਤੇ ਵੀ ਚੱਲ ਜਾਂਦੀ, ਹੁਣ ਤਾਂ ਚਲੋ ਘਰ ਹੀ ਰਹਿੰਦੀ ਹੈ।
ਉਹ ਮੰਮੀ ਗੱਲ ਪਤਾ ਕੀ ਆ, ਤੁਸੀਂ ਕਰਦੇ ਨਾ ਤਾਂ ਕਰਕੇ ਆ। ਉਹ ਵੀ ਦੇਖੀਆਂ ਨਾ ਮਾਵਾਂ ਜਿਹੜੀਆਂ ਬਿਲਕੁਲ ਨਹੀਂ ਹੱਥ ਪੱਲਾ ਫੜਾਉਂਦੀਆਂ ਹੈਗੀਆਂ ਤੇ।
ਪਰ ਮੈਂ ਤੇ ਆਪਣੀ ਧੀ ਸਮਝ ਕੇ ਕਰਦੀ ਨਾ ਕਿ ਚਲੋ ਇਹਦੇ ਕੋਲ ਨਹੀਂ ਹੁੰਦਾ ਤੇ ਮੈਂ ਹੁਣ ਆਈ ਆ, ਚਲੋ ਇਹਦਾ ਟਾਈਮ ਵਧੀਆ ਨਿਕਲ ਜੇ, ਪਰ ਉਹ ਫੇਰ ਵੀ ਕੁਛ ਨਾ ਕੁਛ ਕਹਿੰਦੀ ਰਹਿੰਦੀ, ਮੈਂ ਕੀ ਕਰ ਸਕਦੀ ਫਿਰ।
ਉਹ ਮੰਮੀ ਉਹਨਾਂ ਨੂੰ ਨਾ ਪਤਾ ਕੀ ਮਤਲਬ ਹੀ ਆ, ਜਿਹੜੀ ਸਿੱਧੀ ਜਿਹੀ ਗੱਲ, ਭਾਜੀ ਨੂੰ ਵੀ ਉਹਨਾਂ ਨੇ ਪਿੱਛੇ ਲਾ ਲਿਆ ਆ।
ਭਾਜੀ ਤਾਂ ਬੋਲਦਾ ਨਹੀਂ ਕੁਛ।
ਤੇ ਹੋਰ ਕੀ ਆ ਮੰਮੀ, ਮੈਂ ਤੇ ਤੁਹਾਨੂੰ ਬਥੇਰਾ ਕਿਹਾ ਸੀਗਾ, ਮੈਂ ਤੇ ਤੁਹਾਨੂੰ ਕਹਿਣ ਨਹੀਂ ਸੀ ਵੀ।
ਭਾਜੀ ਤੇਰੇ ਦਾ ਤਾਂ ਕਸੂਰ ਹੈ ਸਾਰਾ। ਪਰ ਹੁਣ ਕੀ ਕਰਾਂ ਮੈਂ, ਜਾਣਾ ਹੀ ਪੈਣਾ ਸੀ ਮੈਨੂੰ, ਨਾ ਜਾਂਦੀ ਤੇ ਫਿਰ ਕਹਿਣਾ ਸੀ ਆਏ ਨਹੀਂ, ਸੱਦੇ ਹੀ ਅਸੀਂ।
ਹਾਂ। ਚਲੋ ਕੋਈ ਨਹੀਂ ਮੰਮਾ, ਤੁਸੀਂ ਨਾ ਟੈਨਸ਼ਨ ਲਿਆ ਕਰੋ। ਉੱਦਾਂ ਨਾ ਮੰਮਾ ਮੈਂ ਬੜਾ ਹੀ ਸੋਚਦੀ ਆ ਵੀ ਆਪਾਂ ਕੀ ਸੋਚਿਆ ਸੀ ਹਨਾ, ਵੀ ਦੋਵੇਂ ਭਰਾਵਾਂ ਦਾ ਵਿਆਹ ਕਰਾਂਗੇ, ਭਾਬੀਆਂ ਆਊਗੀਆਂ। ਉਹ ਛੋਟੀ ਆ ਹੁਣ, ਛੋਟੀ ਤੇ ਜਾਂਦੀ ਬਾਹਰ ਬਹਿ ਗਈ ਜਾ ਕੇ, ਤੇ ਹੁਣ ਆ ਵੱਡੀ ਆ ਵੀ ਕਿੰਨਾ ਕੀ ਪੁੱਛਦੀ ਆ ਸਾਨੂੰ।
ਦੋਨਾਂ ਹੀ ਨਹੀਂ ਕਰਦੀਆਂ, ਜੇ ਉੱਥੇ ਗਏ ਉਹ ਵੀ ਉੱਦਾਂ ਦੀ ਹੈ, ਇੱਥੇ ਆਨੇ ਉਹ ਵੀ ਉੱਦਾਂ ਦੀ ਹੈ। ਹੁਣ ਸਾਨੂੰ ਮਾਵਾਂ ਧੀਆਂ ਨੂੰ ਅਸੀਂ ਕਿੱਥੇ ਜਾਈਏ?
ਮੰਮਾ
ਤੂੰ ਜਿੰਨੇ ਚਿਰ ਚੱਲ ਉੱਥੇ ਰਹਿੰਦੀ ਹੈ ਚੰਗਾ ਸਮਾਂ ਹੋਸਟਲ 'ਚ ਪੜ੍ਹਦੀ ਹੈ।
ਤੇ ਤਾਂ ਹੀ ਤੇ ਨਿਕਲੀ ਆ ਮੈਂ ਮੰਮਾ।
ਆਹੋ,
ਇੱਥੇ ਵੀ ਕੀ ਭਾਬੀ ਇੱਥੇ ਲੱਗੀ ਰਹਿੰਦੀ ਹੁੰਦੀ ਸੀ ਐਵੇਂ ਇਹਦੀ ਖਿੱਚ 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 ਖਿੱਚ, ਉਸੇ ਦੁੱਖੋਂ ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਹੋਸਟਲ 'ਚ ਹੀ ਰਹਿ ਲੈਂਦੀ ਆ।
ਉਹ ਵੀ ਨੀ ਇਹਨਾਂ ਕੋਲੋਂ ਹੁੰਦੀ ਬਰਦਾਸ਼ਤ ਵੀ 2 ਦਿਨ ਆਂਦੀ ਹੈ ਕੁੜੀ ਤੇ ਉਹ ਵੀ ਇਹ ਦੋਨੋਂ ਜਣੀਆਂ ਇੱਦਾਂ ਦੀਆਂ ਬੂਥਾ ਫੁਲਾ ਕੇ ਰੱਖਦੀਆਂ।
ਤੇ ਹੋਰ ਕੀ ਆ, ਮੇਰੀ ਮੰਮਾ ਸਹੇਲੀ ਆ ਜਿਹੜੀ ਜੱਸ, ਉਹਦੀ ਭਾਬੀ ਉਹਦੇ ਨਾਲ ਇੰਨਾ ਕੁ ਕਰਦੀ ਆ ਨਾ ਕਿਤੇ, ਰੋਜ਼ ਹੀ ਉਹਨੂੰ ਫੋਨ ਕਰਦੀ, ਕਿੰਨਾ ਕਰਦੀ ਆ, ਜਾਨ ਵਾਰਦੀ ਉਹਦੇ ਤੋਂ। ਤੇ ਮੇਰੀ ਪਤਾ ਨਹੀਂ ਕਿੱਦਾਂ ਦੀ ਮੰਮੀ ਕਿਸਮਤ ਆ, ਨਾ ਤੇ ਮੇਰੇ ਭਰਾ ਕਰਦੇ ਮੇਰੇ ਨਾਲ ਤੇ ਨਾ ਹੀ ਭਾਬੀਆਂ।
ਜਦੋਂ ਕਰਦੇ ਸੀ ਭਰਾ ਬਥੇਰਾ ਕਰਦੇ ਸੀ, ਜਦੋਂ ਦੇ ਇਹਨਾਂ ਦੇ ਵਿਆਹ ਹੋ ਗਏ ਆ।
ਹੁਣ ਫਿਰ ਕੀ ਕਰ ਸਕਦੇ, ਉਹ ਵੀ ਉਹਨਾਂ ਦੇ ਵੱਸ ਪਏ ਆ, ਜਨਾਨੀਆਂ ਦੇ ਗੁਲਾਮ ਬਣੇ ਆ, ਕੀ ਕਰੀਏ ਹੁਣ।
ਤੇ ਹੋਰ ਕੀ ਮੰਮੀ, ਮੈਨੂੰ ਤੇ ਨਾ ਤੁਹਾਡੀ ਟੈਨਸ਼ਨ ਹੁੰਦੀ ਰਹਿੰਦੀ ਆ, ਤੁਸੀਂ ਵਿਚਾਰਿਆਂ ਨੇ ਇਕੱਲੇ ਰਹਿਣਾ, ਮੇਰਾ ਤੇ ਚਲੋ ਵਿਆਹ ਹੋ ਜਾਣਾ ਆ, ਐਵੇਂ ਫਸ ਜਾਣਾ ਤੁਸੀਂ ਇਹਨਾਂ ਵਿੱਚ।
ਤੇ ਮੈਂ ਵੀ ਕੀ ਕਰਨਾ, ਇਹਨਾਂ ਦੀਆਂ ਝੱਲਣੀਆਂ ਹੀ ਪੈਣੀਆਂ। ਇਹਨਾਂ ਦਾ ਸਾਰਾ ਕੁਛ ਕਰਕੇ ਵੀ ਮੈਨੂੰ ਨਹੀਂ ਝੱਲਦੀਆਂ।
ਤੇ ਹੋਰ ਕੀ।
ਸਾਰੀ ਦਿਨ ਕੰਮ ਕਰਨਾ, ਸਾਰੀ ਦਿਨ ਇਹਨਾਂ ਦੇ ਬੱਚੇ ਸਾਂਭਣੇ, ਫਿਰ ਵੀ ਬਸ ਇਹੀ ਹੈ ਵੀ ਕੁਛ ਕਰਦੀ ਨਹੀਂ, ਬੈਠੀ ਰਹਿੰਦੀ ਇਹ।
ਅੱਜ ਮਨਜੀਤ ਦਾ ਫੋਨ ਵੀ ਨਹੀਂ ਆਇਆ ਹੈਗਾ। ਮੈਂ ਉਡੀਕਣ ਡਈ ਸੀਗੀ, ਮੈਂ ਕਿਹਾ ਚੱਲ ਜੇ ਫੋਨ ਕਰੂਗਾ ਤੇ ਮੈਂ ਉਹਨੂੰ ਦੱਸਾਂ ਵੀ ਕਿਸ਼ਤ ਦੀ ਤਰੀਕ ਵੀ ਆਉਣ ਵਾਲੀ ਆ ਤੇ ਅੱਜ 30 ਤਰੀਕ ਹੋ ਗਈ ਆ। 5 ਤਰੀਕ ਨੂੰ ਹਰ ਹਾਲਤ ਵਿੱਚ ਕਿਸ਼ਤ ਜਮ੍ਹਾਂ ਕਰਾਉਣੀ ਹੁੰਦੀ ਆ ਤੇ ਜੇ ਕਿਸ਼ਤ ਟੁੱਟ ਗਈ ਤਾਂ ਬੈਂਕ ਵਾਲਿਆਂ ਨੇ ਤਾਂ ਘਰ ਆ ਜਾਣਾ, ਤਾਂ ਫਿਰ ਸਾਡੀ ਕੀ ਇੱਜ਼ਤ ਰਹੂਗੀ? ਤੇ ਇੱਦਾਂ ਕਰਦੀ ਹਾਂ, ਮੈਂ ਮਨਜੀਤ ਨੂੰ ਫੋਨ ਕਰਕੇ ਤਾਂ ਉਹਨੂੰ ਪੁੱਛਾਂ ਸਹੀ ਵੀ ਛੇਤੀ ਛੇਤੀ ਪੈਸੇ ਪਾ ਦੇ ਜਿੰਨੀ ਜਲਦੀ ਹੋ ਸਕਦਾ। 5 ਤਰੀਕ ਹੈਗੀ, ਉੱਦਾਂ ਤਾਂ ਤਰੀਕ ਦਾ ਤਾਂ ਉਹਨੂੰ ਪਤਾ, ਚੱਲ ਮੈਂ ਚੇਤਾ ਕਰਾ ਦਿੰਦੀ ਹਾਂ ਇੱਕ ਵਾਰੀ।
ਹੈਲੋ।
ਹਾਂ, ਕਿੱਦਾਂ ਮਨਜੀਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕਿੱਦਾਂ ਪੁੱਤ?
ਠੀਕ ਆ, ਤੁਸੀਂ ਸੁਣਾਓ?
ਠੀਕ ਆ ਆਪਣਾ ਵੀ। ਮੈਂ ਸਵੇਰ ਦਾ ਫੋਨ ਉਡੀਕਣ ਡਈ, ਮੈਂ ਕਿਹਾ ਮਨਜੀਤ ਦਾ ਫੋਨ ਨਹੀਂ ਆਇਆ ਤੇ ਹਾਰ ਕੇ ਫਿਰ ਮੈਂ ਆਪੇ ਹੀ ਲਾਇਆ, ਮੈਂ ਕਿਹਾ ਚੱਲ ਮੈਂ ਹੀ ਲਾ ਲੈਂਦੀ ਹਾਂ।
ਕਿੱਥੇ ਮੰਮੀ, ਇੱਥੇ ਕਿਹੜਾ ਵਿਹਲੇ ਟਾਈਮ ਮਿਲਦਾ ਆ। ਤੇ ਕੁਛ ਨਾ ਕੁਛ ਕੰਮ ਕਰਦੇ, ਜੇ ਕੰਮ ਤੋਂ ਆਓ ਤੇ ਘਰ ਰੋਟੀ ਪਾਣੀ ਦਾ ਦੇਖੋ।
ਹਾਂ, ਕੀ ਕਰੀ ਜਾਨਾ? ਅੱਛਾ, ਰੋਟੀ ਲੱਗਾ ਬਣਾਉਣ?
ਐ ਕੁਛ ਨਾ ਕੁਛ ਕੰਮ ਕਰਨਾ ਹੀ ਪੈਂਦਾ ਹੈ। ਹੋਰ ਅੱਜ ਵਾਰੀ ਸੀਗੀ ਮੇਰੀ, ਮੈਂ ਕਿਹਾ ਚਲੋ ਮੈਂ ਬਣਾਉਂਦਾ ਆ ਰੋਟੀ ਪਾਣੀ।
ਅੱਛਾ ਅੱਛਾ ਅੱਛਾ। ਅੱਛਾ, ਹੋਰ ਸਿਹਤਾਂ ਕਿੱਦਾਂ, ਠੀਕ ਆ?
ਇਹ ਤਾਂ ਠੀਕ ਆ, ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਆ ਆਪਣਾ ਵੀ।
ਹੋਰ?
ਹਾਂ ਠੀਕ ਆ। ਮੈਂ ਤਾਂ ਫੋਨ ਕੀਤਾ ਸੀਗਾ, ਮੈਂ ਕਿਹਾ ਮਨਜੀਤ ਨੂੰ ਚੇਤਾ ਕਰਾ ਦੇਵਾਂ ਵੀ 5 ਤਰੀਕ ਨੂੰ ਕਿਸ਼ਤ ਵੀ ਆਉਣ ਵਾਲੀ ਆ ਘਰ ਦੀ।
ਮੰਮੀ ਲੈ ਦੱਸਦਾ, ਇੱਥੇ ਤਾਂ ਅੱਗੇ ਹੀ ਕੰਮ ਨਹੀਂ ਚੱਲਣ ਦਿਆ ਤੇ ਤੁਸੀਂ ਵਿੱਚ ਕਿਸ਼ਤਾਂ ਦਾ ਸੁਣਾ ਦਿਆ ਕਰੋ।
ਤੇ ਫਿਰ ਦੱਸ ਹੁਣ ਪੁੱਤ, ਤੁਸੀਂ ਦੇਣੀਆਂ, ਹੁਣ ਮੈਂ ਥੋੜੀ ਦੇਣੀਆਂ ਕਿਸ਼ਤਾਂ, ਹੁਣ ਤੁਹਾਡੀ ਜ਼ਿੰਮੇਵਾਰੀ ਤੇ ਸਾਰਾ ਕੁਛ ਆ।
ਉਹ ਲੈ ਮੇਰਾ ਤਾਂ ਇਹੀ ਕੰਮ ਵਾ, ਕਿਸ਼ਤਾਂ ਲਾਉਣ ਜੋਗਾ ਰਹਿ ਗਿਆ, ਘਰ ਆ ਕੇ ਇੱਥੇ ਕੰਮ ਕਰਾਂ, ਬਾਹਰ ਖਪਾਂ ਵੀ।
ਤੇ ਹੋਰ ਹੁਣ ਦੱਸ ਕਿਹਨੇ ਲਾਉਣੀਆਂ? ਹੁਣ ਲੋਕਾਂ ਨੇ ਥੋੜੀ ਲਾਉਣੀਆਂ, ਘਰ ਤੁਹਾਡਾ ਆ ਤੇ ਤੁਸੀਂ ਲਾਉਣੀਆਂ ਆ।
ਨਹੀਂ, ਹਾਲ ਚਾਲ ਪੁੱਛਣ ਨੂੰ ਨਹੀਂ ਮੇਰਾ ਫੋਨ ਕਰਦੇ, ਤੁਹਾਨੂੰ ਤਾਂ ਬਸ ਪੈਸਿਆਂ ਨਾਲ ਕਿਸ਼ਤ ਲਾਉਣੀ ਤੇ ਬਸ ਪੈਸੇ ਭੇਜ ਦੇ ਇੱਧਰ।
ਨਹੀਂ ਤਾਂ ਹੋਰ ਮੈਂ ਹੁਣ ਕਿਹਨੂੰ ਕਵਾਂ?
ਇਹ ਥੋੜੀ ਨਾ ਵੀ ਹੁੰਦਾ ਇੱਥੇ ਬੰਦਾ ਕੰਮ ਤੇ ਹੈਂ।
ਤੁਹਾਨੂੰ ਹੀ ਕਹਿਣਾ ਆ। ਹਾਲ ਚਾਲ ਤਾਂ ਮੈਂ ਪਹਿਲਾਂ ਤੇਰਾ ਪੁੱਛ ਲਿਆ ਆ, ਤੇ ਘਰ ਵੀ ਤਾਂ ਤੁਹਾਡਾ ਹੀ ਆ, ਤੁਹਾਡਾ ਹੀ ਬਣਾਉਣ ਦੇ ਆ ਘਰ ਇੱਥੇ, ਹੋਰ ਥੋੜੀ ਕਿਸੇ ਦਾ ਆ।
ਮੰਮੀ ਤੁਸੀਂ ਤਾਂ ਹੀ ਫੋਨ ਕੀਤਾ ਆ ਸਵੇਰ ਦਾ ਲਾਉਣ ਦੇ ਕਿਸ਼ਤ ਕਰਕੇ। ਹਾਂ, ਲੋਕਾਂ ਦੇ ਘਰ ਦੇ ਪਹਿਲਾਂ ਘਰ ਬਣਾਏ ਹੁੰਦੇ ਆ, ਅਸੀਂ ਮਿਹਨਤ ਵੀ ਕਰੀਏ ਸਾਰਾ ਕੁਝ ਆਏ। ਮੈਂ ਹੁਣ ਘਰ ਬਣਾਵਾਂ ਆਪਣਾ, ਨੌਕਰੀ ਦਾ ਜਾਂ ਪੈਸੇ ਜੋੜਾਂ, ਕੀ ਕੀ ਕਰਾਂ ਮੈਂ ਦੱਸੋ?
ਤੇ ਫਿਰ ਹੁਣ ਤੁਹਾਡਾ ਘਰ ਆ, ਤੁਹਾਨੂੰ ਹੀ ਦੇਖਣਾ ਪੈਣਾ ਹੁਣ, ਹੋਰ ਥੋੜੀ ਕਿਸੇ ਨੇ ਦੇਖਣਾ ਆ, ਲੋਕਾਂ ਨੇ ਥੋੜੀ ਦੇਖਣਾ ਆ।
ਆਹ ਲੋਕਾਂ ਦੇ ਘਰ ਦੇ ਪਹਿਲਾਂ ਬਣਾ ਕੇ ਦਿੰਦੇ ਆਪਣੇ ਨਿਆਣਿਆਂ ਨੂੰ ਇੱਥੇ।
ਰਹਿਣਾ ਵੀ ਤਾਂ ਉਹਨਾਂ ਦੇ ਤੁਸੀਂ ਆ ਹੁਣ।
ਹਾਂ, ਆ ਵਿਆਹ ਤੇ ਵੀ ਸਾਰਾ ਪੈਸਾ ਮੈਂ ਹੀ ਲਾਇਆ, ਹੁਣ ਤੁਸੀਂ ਘਰ ਦਾ ਵਿੱਚ ਚੱਕਰ ਪਾਇਆ ਕਿਸ਼ਤਾਂ ਵਾਲਾ। ਹਾਂ,
ਤਾਂ ਵਿਆਹ ਵੀ ਤਾਂ ਤੇਰਾ ਹੀ ਕੀਤਾ ਅਸੀਂ, ਫਿਰ ਤਾਂ ਤੂੰ ਹੀ ਲਾਉਣੇ ਸੀ ਪੈਸੇ, ਹੋਰ ਕਿਹਨੇ ਲਾਉਣੇ ਸੀਗੇ?
ਇਹਦੇ ਨਾਲ ਤਾਂ ਮੈਂ ਕਿਤੇ ਘਰ ਜਵਾਈ ਬਣ ਕੇ ਰਹਿ ਲੈਣਾ, ਉਹ ਵਧੀਆ ਸੀ ਮੇਰੇ ਲਈ। ਐ ਖਰਚਾ ਤਾਂ ਨਾ ਹੁੰਦਾ ਮੇਰਾ ਘਰ 'ਚ।
ਚੱਲ ਜਾ ਵੀ ਹੁਣ ਬਣ ਜਾ ਘਰ ਜਵਾਈ ਜਾ ਕੇ ਕਿਸੇ ਦੇ ਜਿਹਦਾ ਬਣਨਾ ਆ। ਹੈਂ, ਮੇਰੇ ਤੇ ਅਹਿਸਾਨ ਕਰਨਾ ਕੋਈ?
ਕੋਈ ਨੀ, ਜਦੋਂ ਪੈਸੇ ਮਿਲੂਗੇ ਮੈਂ ਭੇਜ ਦੂੰਗਾ।
ਵੀ ਕੋਈ ਨੀ।
ਹਾਂ, ਮੈਨੂੰ ਕੀ ਫਿਰ ਤੁਹਾਡੀ ਬੇਇੱਜ਼ਤੀ ਹੋਣੀ, ਮੇਰੀ ਥੋੜੀ।
ਕੰਮ ਕਰ ਲਿਆ ਤੂੰ ਮੈਨੂੰ ਰਸੋਈ 'ਚ ਕੰਮ ਕਰਦਾ ਪਿਆ ਮੈਂ।
ਉਹ ਨਹੀਂ ਤੇ ਮੇਰੀ ਬੇਇੱਜ਼ਤੀ ਥੋੜੀ ਹੋਣੀ, ਤੁਹਾਡੀ ਵੀ ਬੇਇੱਜ਼ਤੀ ਹੋਣੀ, ਕਹਿਣਾ ਮੁੰਡਾ ਬਾਹਰ ਗਿਆ ਤੇ ਕਿਸ਼ਤਾਂ ਵਾਲੇ ਘਰ ਆਉਂਦੇ ਆ।
ਹਾਂ, ਤੇ ਫਿਰ ਕੀ ਕਰੀਏ ਹੁਣ ਦੱਸੋ?
ਹੂੰ।
ਚਲੋ ਦੇਖੂੰਗਾ, ਜਦੋਂ ਪੈਸੇ ਮਿਲ ਕੇ ਭੇਜ ਦੂੰਗਾ। ਹੁਣ ਮੈਨੂੰ ਕਰ ਲੈਣ ਦਿਓ ਕੰਮ, ਸਬਜ਼ੀ ਸੜੀ ਜਾਂਦੀ ਹੈ ਇੱਧਰ।
ਚੱਲ ਮੈਨੂੰ ਤਾਂ ਲੱਗਦਾ ਤੂੰ ਹੀ ਸੜਿਆ ਆ।
ਠੀਕ ਹੈ, ਜਿੱਦਾਂ ਮਰਜ਼ੀ ਸਮਝ ਲਓ।
ਗੱਲ ਕਰਨ ਦਾ ਤਰੀਕਾ ਹੀ ਨਹੀਂ ਹੈਗਾ। ਦੱਸ ਕਿਸੇ ਨੂੰ ਕਿੱਦਾਂ ਮਾਂ ਨਾਲ ਗੱਲ ਕਰਨੀ ਆ। ਦੱਸ ਜੇ ਤੂੰ ਘਰ ਬਣਾਇਆ ਆ ਤੇ ਆਪਣਾ ਬਣਾਇਆ, ਮੇਰੇ ਤੇ ਕੋਈ ਅਹਿਸਾਨ ਕੀਤਾ? ਸਾਰੀ ਦੁਨੀਆ ਬਣਾਉਂਦੀ ਆ। ਕਈਆਂ ਦੇ ਮਾਪੇ ਹੁੰਦੇ ਬਣਾਉਣ ਜੋਗੇ, ਕਈਆਂ ਦੇ ਨਹੀਂ ਹੁੰਦੇ, ਕਈਆਂ ਨੂੰ ਆਪਣੇ ਸਿਰ ਤੇ ਹੀ ਸਾਰਾ ਕੁਝ ਕਰਨਾ ਪੈਂਦਾ ਆ। ਇਹ ਤਾਂ ਇਦਾਂ ਕਰਦੇ ਜਿੱਦਾਂ ਮੇਰੇ ਤੇ ਇਹਨਾਂ ਨੇ ਅਹਿਸਾਨ ਕੀਤਾ ਹੁੰਦਾ ਘਰ ਬਣਾ ਕੇ। ਤੇ ਦੱਸ ਮੈਂ ਮਰਨ ਲੱਗੀ ਨਾ ਨਾਲ ਹੀ ਲੈ ਜਾਣਾ ਹੁੰਦਾ ਸਾਰਾ ਕੁਝ। ਦੱਸ ਮੈਂ ਕੀ ਕਰਾਂ, ਮੈਂ ਤਾਂ ਬੜੀ ਪਰੇਸ਼ਾਨ ਆ। ਇੱਕ ਮੇਰੇ ਪੱਲੇ ਆਹ ਪੈ ਗਈ ਆ ਵਿਆਹ ਕੇ ਜਿਹੜੀ ਲਿਆਂਦੀ, ਉਹ ਪਤਾ ਨਹੀਂ ਕਿੱਦਾਂ ਦੀ ਆ। ਮੈਨੂੰ ਤਾਂ ਸੀਗਾ ਚੱਲ ਚੰਗੇ ਘਰ ਦੀ ਹੋਊਗੀ, ਸਾਡਾ ਕੋਈ ਸਾਥ ਦਊਗੀ, ਤਾਂ ਇਹ ਤਾਂ ਬਸ ਮੈਂ ਕਹਿੰਨੀ ਆ ਤਾਂ ਆਣ ਕੇ ਨਾ ਸਾਡਾ ਗਿਰ ਤੇ ਗਾਲ ਦਿੱਤੀ ਆ।
ਚੱਲ ਕੋਈ ਨਹੀਂ ਮੰਮੀ, ਤੁਸੀਂ ਨਾ ਹੁਣ ਟੈਨਸ਼ਨ ਲਵੋ। ਆ ਤੁਹਾਨੂੰ ਪਤਾ ਤੇ ਹੈ ਹੁਣ ਲਾਸਟ ਟਾਈਮ ਹੀ ਆ, ਮੁੜ ਕੇ ਮੇਰੇ ਆ ਪੇਪਰ ਪੈ ਗਏ ਨਾ ਇੱਕ ਵਾਰੀ ਤੇ ਮੈਂ ਪੱਕੀ ਆਏ ਨਾ, ਫਿਰ ਮੈਂ ਆਪਣੀ ਮੰਮੀ ਕੋਲ ਹੀ ਰਹਿਣਾ ਆ।
ਮੇਰੇ ਕੋ ਕਿੱਥੇ ਰਹਿਣਾ, ਮੈਂ ਹੁਣ ਰਿਸ਼ਤਾ ਦੇਖਣ ਦੀ ਐ, ਠੀਕ ਹੈ?
ਹਾਂ। ਉਹ ਮੰਮੀ ਫੇਰ ਉਹੀ ਗੱਲਾਂ, ਮੈਂ ਨਾ, ਮੈਂ ਨਹੀਂ ਕਰਨਾ।
ਤੇ ਵਿਆਹ ਨਹੀਂ ਕਰਨਾ ਇਹਨਾਂ ਗਦੂਦਾਂ ਨੇ, ਕੁਛ ਨਹੀਂ ਕਰਨਾ, ਮੈਨੂੰ ਹੈ ਨਹੀਂ ਹੁਣ ਇਹਨਾਂ ਤੇ ਯਕੀਨ। ਇਹਨਾਂ ਨੇ ਕੁਛ ਨਹੀਂ ਕਰਨਾ ਤੇ ਮੈਨੂੰ ਰਿਸ਼ਤਾ ਵਧੀਆ ਲੱਭਣ ਦਿਆ ਤੇ ਮੈਂ ਉਹਨਾਂ ਨਾਲ ਗੱਲ ਕਰਤੀ ਆ ਹੁਣ।
ਹਾਂ।
ਪੈਸੇ ਤਾਂ ਮੰਗ ਵਿਚੋਲਿਆਂ ਨਾਲ, ਤੇ ਉਹ ਪੈਸੇ ਤਾਂ ਮੰਗਦੇ ਆ, ਪਰ ਹੁਣ ਦੇਣੇ ਪੈਣੇ।
ਕਿੰਨਾ ਗੱਲ ਕਰਤੀ?
ਕਰਦੀ ਮੈਂ ਤੇਰੇ ਭਰਾਵਾਂ ਨਾਲ ਗੱਲ ਤੇ ਦੇ ਦਿੰਨੇ ਆ ਜਿੱਥੇ ਵਿਆਹ ਕਰਨਾ।
ਆਹ ਦਿੰਦੇ ਭਰਾ ਪੈ।
ਉਹ ਮੰਮੀ, ਆ ਤੁਹਾਡੇ ਅੱਗੇ ਹੱਥ ਜੋੜੇ, ਸਾਡੇ ਹੱਥ ਹੁਣ ਖੜੇ ਐ, ਸਾਡੇ ਕੋਲ ਨਹੀਂ ਹੁਣ ਬਹੁਤੇ ਖਰਚੇ ਚੱਲੇ।
ਕਾਹਦੇ ਵਾਸਤੇ ਹੱਥ ਖੜੇ ਐ?
ਨਹੀਂ ਮਾਤਾ, ਹੁਣ ਇਹਦੇ ਦੇਖ 3-3 ਲੱਖ ਤਿੰਨ ਮਹੀਨੇ ਦੇ ਤਿੰਨ ਸਾਲ ਦੇ 3-3 ਲੱਖ ਰੁਪਈਆ ਦੀ ਫੀਸ ਜਾਂਦੀ।
ਕਿਉਂ ਆਪਾਂ ਨਹੀਂ ਤੁਹਾਨੂੰ ਇੰਨੀ ਜਾਇਦਾਦ ਦਿੱਤੀ?
ਹੁਣ ਅਸੀਂ ਆਪਣੇ ਬੱਚਿਆਂ ਦਾ ਕਰਨਾ ਕਿ ਇਹਦਾ ਕਰੀਏ ਹੁਣ?
ਨਹੀਂ ਤਾਂ ਫਿਰ ਇਹਨੂੰ ਵੀ ਤਾਂ ਵਿਆਹਣਾ ਹੈ, ਇਹਦੇ ਪਿਓ ਦੀ ਸਾਰੀ ਜਾਇਦਾਦ ਹੈ।
ਇਹਦਾ ਵਿਆਹ ਵਿਆਹਣਾ ਤੇ ਹੈ, ਪਰ ਹੁਣ ਮਾਤਾ ਸਾਡੇ ਹੱਥ ਖੜੇ। ਹੁਣ ਤੇਰੇ ਮੁੰਡੇ ਨੇ ਮਕਾਨ ਪਾਏ ਹੈ, ਦੇਖੋ ਤੁਹਾਡੇ ਸਾਹਮਣੇ ਕਿੰਨਾ ਖਰਚਾ ਕੀਤਾ ਵਾ, ਘਰ ਦਾ ਵੀ ਖਰਚਾ ਚੱਕਣ ਦੇ ਸਾਰਾ ਖਰਚਾ।
ਖਰਚਾ ਕੀਤਾ ਤੇ ਅਸੀਂ ਨਹੀਂ ਕੀਤਾ ਸੀ ਕਿੰਨਾ ਖਰਚਾ? ਤੁਹਾਨੂੰ ਜ਼ਮੀਨਾਂ ਜਾਇਦਾਦਾਂ ਸਾਰਾ ਕੁਝ, ਇੱਕ ਕੁੜੀ ਨਹੀਂ ਮੈਂ ਵਿਆਹਣੀ ਆਪਣੀ?
ਤੇ ਹੁਣ ਤੁਸੀਂ ਉਹਨੂੰ ਛੋਟੇ ਨੂੰ ਨਹੀਂ, ਤੁਸੀਂ ਹੁਣ ਛੋਟੇ ਨੂੰ ਵੀ ਕਹੋ ਨਾ, ਛੋਟੇ ਨੂੰ ਵੀ ਕਹੋ ਕੋਈ ਜ਼ਿੰਮੇਵਾਰੀ।
ਫਿਰ ਮੈਂ ਵੇਚ ਦਿੰਨੀ ਕਿੱਲਾ ਇੱਕ, ਤਾਂ ਮੈਂ ਕੁੜੀ ਵਿਆਹ ਦਿੰਨੀ ਬੈਠੇ।
ਤੇ ਨਹੀਂ, ਉਹਨੂੰ ਵੀ ਜ਼ਿੰਮੇਵਾਰੀ ਦਿਓ ਨਾ, ਛੋਟੇ ਨੂੰ ਵੀ ਕੁਛ ਮਾੜਾ ਮਾੜਾ।
ਉਹਨਾਂ ਨੂੰ ਵੀ ਕਰਦੀ ਫੋਨ ਹੁਣ, ਉਹਨੂੰ ਵੀ ਕਹਿੰਨੀ ਮੈਂ ਕਿ ਭੇਜੋ ਪੈਸੇ
ਮੰਮੀ,
ਆਹੋ।
ਤਾਂ ਆਪਾਂ ਕੁੜੀ ਵਿਆਹੀਏ, ਫਿਰ ਰਹੀਓ ਜਿੱਦਾਂ ਮਰਜ਼ੀ, ਠੀਕ ਹੈ ਨਾ? ਮੈਨੂੰ ਤੁਸੀਂ ਅੱਗੇ ਨਹੀਂ ਝੱਲਦੀਆਂ, ਫੇਰ ਵੀ ਨਹੀਂ ਝੱਲਣਾ।
ਨਹੀਂ ਮਾਤਾ, ਤੈਨੂੰ ਕਿਹੜੀ ਅਸੀਂ ਮਾੜੀ ਰੱਖੀ ਹੈ, ਦੱਸੋ ਪਹਿਲਾਂ ਮੈਨੂੰ। ਤੁਸੀਂ ਹੁਣ ਉੱਥੇ 6 ਮਹੀਨੇ ਲਾ ਕੇ ਆਏ ਆ, ਹੁਣ ਤੁਸੀਂ ਤੇ ਛੋਟੇ ਤੇ।
ਜਿੱਦਾਂ ਦੀ ਤੂੰ ਕਰਦੀ ਸੀ ਉਦਾਂ ਦੀ ਉਹ ਕਰਨ ਦੀ ਸੀ ਮੇਰੇ ਨਾਲ। ਉਹਨੇ ਵੀ ਆਪਣੇ ਮਤਲਬ ਨੂੰ ਸੱਦਿਆ ਸੀ ਮੈਨੂੰ।
ਮਾਤਾ, ਮਤਲਬ ਨਹੀਂ, ਮੈਂ ਕਹਿੰਦੀ ਮੇਰੇ ਤੇ ਨਿਆਣੇ ਏਦਾਂ ਪਲ ਪੁਲ ਗਏ।
ਇੱਦਾਂ ਪਲੇ ਆ।
ਹਾਂ।
ਉਹ ਭਾਬੀ ਬਸ ਕਰੋ, ਬਥੇਰਾ ਕਰਦੇ ਰਹੇ ਆ ਮੰਮੀ।
ਹਾਂ,
ਆਪੂ ਰਾਤ ਜਾਗ ਜਾ ਕੇ ਤੇ ਤੁਹਾਡੇ ਨਿਆਣੇ ਪਾਲੇ ਮੰਮੀ ਨੇ, ਹੁਣ ਤੁਸੀਂ ਆ ਗਏ ਇੱਥੇ ਏਦਾਂ ਹੀ ਪਲ ਗਏ।
ਤੂੰ ਬਹੁਤ ਹੈਗੀ ਵੱਡੀ ਹੇਤਲੀ ਮੰਮੀ ਦੀ।
ਤੇ ਬਣਾਣਾ ਬਣਾਣਾ ਮੈਂ
ਤੁਸੀਂ ਇਹਨੂੰ ਨਹੀਂ ਝੱਲਦੀਆਂ ਬਸ,
ਆਹ।
ਭਾਬੀ, ਤੇ ਨਾਲੇ ਰਹੀ ਗੱਲ ਘਰ ਦੀ, ਤੇ ਤੁਸੀਂ ਆਪਣੇ ਲਈ ਬਣਾਇਆ, ਮੈਂ ਥੋੜੀ ਲੈ ਕੇ ਜਾਣਾ ਇੱਥੋਂ ਕੁਝ ਵੀ,
ਇਹਨੂੰ ਨਹੀਂ ਝੱਲਦੀਆਂ, ਚੱਲ ਜਾਣੀਆਂ।
ਤੂੰ ਅਸੀਂ ਤੈਨੂੰ ਨਹੀਂ, ਅਸੀਂ ਉਹੀ ਕਹਿੰਦੇ ਨਾ ਵੀ ਚੱਲ ਉਨਾ ਕੇ ਦੇਖੋ ਨਾ, ਮੰਮੀ ਕਹਿੰਦੀ ਉਹ ਵਿਚੋਲਣ ਪੈਸੇ ਮੰਗੇ, ਵਿਚੋਲਣ ਨੂੰ ਪੈਸੇ ਦੋ, ਫਿਰ ਉਧਰ ਕਰੋ ਖਰਚਾ।
ਤੁਹਾਡਾ ਹੀ ਘਰ ਆ, ਤੁਹਾਡਾ ਹੀ ਰਹਿਣਾ। ਤੇ ਭਾਬੀ ਵਿਚੋਲਣਾ ਨੇ ਹੁਣ ਮੰਗਣਾ ਹੀ ਆ।
ਤੇ ਫਿਰ ਹੁਣ ਕੋਈ ਨਹੀਂ ਕਰਦਾ ਪਿਆ, ਹੁਣ ਮੈਂ ਕੁੜੀ ਨੂੰ ਇੱਦਾਂ ਧੱਕਾ ਦੇ ਦਾਂ?
ਮਾਤਾ, ਤੁਸੀਂ ਵੀ ਹੱਦ ਹੀ ਕਰਦੇ ਆ।
ਉਹ ਮੰਮੀ ਰਹਿਣ ਦੋ, ਕੋਈ ਗੱਲ ਨਹੀਂ, ਜਿੱਥੇ ਹੋਣਾ ਹੋਊਗਾ ਨਾ ਆਪੇ ਹੋ ਜਾਊਗਾ, ਰਹਿਣ ਦੋ ਤੁਸੀਂ, ਤੁਹਾਨੂੰ ਨਹੀਂ ਐ ਕੋਈ ਭੀਖ ਮੰਗਣ ਦੀ ਲੋੜ ਹੈਗੀ। ਆਹ।
ਲੈ ਤਾਂ ਦੱਸਾਂ, ਆਹ ਦੇਖੋ ਗੱਲਾਂ।
ਤੇ ਫਿਰ ਇਦਾਂ ਹੀ ਹੋਣਾ, ਹੁਣ ਉਹ ਕੀ ਕਰੇ?
ਇਹ ਕਿਹੜੀ ਭੀਖ ਵਾਲੀ ਗੱਲ ਹੈ ਮਾਤਾ?
ਆਹੋ, ਸਾਰਾ ਕੁਛ ਤੁਸੀਂ ਉਹ ਵੀ ਤਾਂ ਸੁਣਦੀ ਰਹਿੰਦੀ, ਦੇਖਦੀ ਰਹਿੰਦੀ।
ਤੁਸੀਂ ਇਹਦੀ ਜ਼ਬਾਨ ਕਢਾਈ, ਇਹਨੇ ਅੱਗੇ ਕਿੱਦਾਂ ਕਰਨਾ?
ਇਸੇ
ਤੁਸੀਂ ਤੇ ਹੁਣ ਚੱਕਣ ਦੇ ਕਹਿੰਦੇ ਜਿੱਦਾਂ ਦੀ ਇਹਦੀ ਜ਼ਬਾਨ ਹੈ, ਅੱਗੇ ਕਿੱਦਾਂ ਕੱਢੂਗੀ ਵੇਖਿਓ ਤਾਂ।
ਕੀ ਜ਼ਬਾਨ ਉਹ ਲੜਾਂਦੀ, ਇੱਥੋਂ ਤੁਹਾਡੇ ਕੋਲੋਂ ਰੋਲਦੀ ਥੜਦੀ ਉੱਥੇ ਹੋਸਟਲ 'ਚ ਪਾਤੀ ਹੈ, ਉੱਥੋਂ ਆਏਗੀ ਹੁਣ ਤਾਂ ਵਿਆਹ ਕਰ ਦੇਣਾ। ਤੁਹਾਡੇ ਕੋਲ ਕਦੋਂ ਰਹੀ ਉਹ ਤੇ ਜਾਂ ਸਾਡੇ ਕੋਲ ਕਦੋਂ ਰਹਿਣਾ?
ਤੇ ਨਹੀਂ ਹੋਸਟਲ ਤੇ ਫਿਰ ਆਪਣੇ ਕਰਤੂਤਾਂ ਨਾ ਗਈ ਨਾ ਇੱਥੇ ਬੋਲਣ ਦੀ ਜ਼ਬਾਨ ਇਹਦੀ ਏਡੀ ਸੀਗੀ, ਨਾ ਉੱਠਣਾ ਨਾ ਕੰਮ ਕਰਨਾ ਨਾ ਕੁਛ।
ਤਾਂ ਉੱਥੇ ਵੀ ਨਹੀਂ ਤੁਸੀਂ ਫੀਸਾਂ ਦਾ ਸੁਣਾਉਂਦੀਆਂ ਰਹਿੰਦੀਆਂ ਰੋਜ਼। ਕੀ ਗੱਲ, ਉਹਦੇ ਪਿਓ ਦੀ ਜਾਇਦਾਦ ਹੈ ਨਹੀਂ ਸੀ?
ਇੱਕ ਨਾ ਮੈਂ ਇਹਨੂੰ ਕਦੋਂ ਦਾ ਕਿਹਾ, ਇੱਕ ਘੰਟਾ ਹੀ ਹੋ ਚੱਲਾ ਮੈਨੂੰ ਚਾਹ ਦਾ ਕਿਹਾ ਆ ਵੀ ਚਾਹ ਬਣਾ, ਪਤਾ ਨਹੀਂ ਜੱਲਿਆਂ ਵਾਂਗੂ ਕੰਮ ਕਰਦੀ ਆ, ਹੱਥ ਚਲਾਉਂਦੀ ਹੌਲੀ ਹੌਲੀ ਹੌਲੀ, ਤੇ ਇਹਨੂੰ ਇਹ ਨਹੀਂ ਪਤਾ ਵੀ ਮੈਂ ਚਾਹ ਬਣਾ ਕੇ ਲਿਆ, ਮੇਰਾ ਅੱਗੇ ਸਿਰ ਪਾਟਣ ਦਿਆ ਟੈਨਸ਼ਨ ਦੇ ਨਾਲ। ਇਹ ਪ੍ਰੀਤੀਏ ਲੈ ਆ ਚਾਹ ਹੁਣ।
ਗਰਮੀ ਤੇ ਕੀ ਹੋਇਆ? ਬੈਠੀ ਹਾਂ।
ਆ ਕੁਛ ਨਹੀਂ ਹੋਇਆ ਮਾਤਾ, ਆ ਅੱਗੇ ਮੇਰਾ ਸਿਰ ਦੁਖਣ ਦਿਆ ਆ ਟੈਨਸ਼ਨ ਦੇ ਨਾਲ।
ਆ ਮੰਮੀ ਚਾਹ ਪੀ ਲਓ।
ਇਹ ਆ ਇੱਕ ਚਾਹ ਬਣਾਉਣਗੇ, ਪਤਾ ਨਹੀਂ ਕਿਹੜੇ ਦੇਸ਼ ਵਿੱਚ ਚਲ ਗਈ ਹੈ, ਕਿ ਗੁਆਂਢੀਆਂ ਦੇ ਚਲ ਗਈ ਸੀ ਚਾਹ ਬਣਾਉਣ।
ਮੈਂ ਟਾਈਮ ਤਾਂ ਲੱਗ ਜਾਣਾ।
ਟਾਈਮ ਲੱਗ ਜਾਂਦਾ ਆ ਉੱਥੇ ਤੈਨੂੰ।
ਮੈਂ ਉੱਪਰ ਦਾਲ ਰੱਖੀ ਹੋਈ ਸੀ, ਮੈਂ ਉਹ ਦੇਖਣ ਲੱਗੀ ਸੀਗੀ।
ਕਿਉਂ ਵਹੁਟੀ ਨੂੰ ਬੋਲਦੀ ਰਹਿੰਦੀ ਏਦਾਂ ਹੈ ਹਰ ਵੇਲੇ?
ਮਾਤਾ ਤੂੰ ਚੁੱਪ ਕੀਤੀ ਆ, ਤੂੰ ਹੀ ਸਿਰ ਚੜਾਈ ਆ ਇਹ ਜਿੰਨੀ ਵੀ ਚੜਾਈ ਆ ਨਾ। ਹਾਂ ਚਾਹ ਲਿਆਈ ਆ, ਆਹ ਲਓ ਪੀ ਲਓ ਤੁਸੀਂ ਵੀ ਚਾਹ ਇਹਦੀ।
ਸੱਸ ਸਵਾਦੀ ਕਹਿੰਦੇ ਹੁੰਦੇ ਏਦਾਂ ਹੀ ਸੱਸ ਹੁੰਦੀ।
ਹਾਏ ਹਾਏ ਸੜ ਜੇ ਮੇਰੀ ਕਿਸਮਤ, ਐਦਾਂ ਦੀ ਮੇਰੇ ਪੱਲੇ ਪੈ ਗਈ ਆ। ਆਪ ਤੇ ਜਾ ਕੇ ਉੱਥੇ ਬਹਿ ਗਿਆ ਬਾਹਰ, ਤਾਂ ਮੇਰੇ ਪੱਲੇ ਆ ਪਾ ਕੇ ਚਲ ਗਿਆ ਆ ਮੱਤ ਦੀ ਮਾੜੀ ਨੂੰ। ਆ ਚਾਹ ਬਣਾਈ ਆ, ਤੇਰੀ ਮਾਂ ਨੇ ਆਹੀ ਚੱਜ ਦਿੱਤਾ ਤੈਨੂੰ ਚਾਹ ਬਣਾਉਣ ਦਾ, ਇਹੀ ਸਿਖਾਈ ਆ? ਪੀ ਕੇ ਦੇਖ ਜਿਹੜੀ ਕਿ ਕਿੱਦਾਂ ਦੀ ਆ, ਨਾ ਵਿੱਚ ਮਿੱਠਾ ਤਾਂ ਜਿੱਦਾਂ ਉਹਨੂੰ ਪਾਣੀ ਨੂੰ ਨੀ ਉਬਾਲਾ ਦੇ ਕੇ ਲੈ ਆਂਦੀ ਹੁੰਦੀ, ਐਦਾਂ ਆ।
ਕੀ ਆ ਮੰਮੀ, ਸਵਾਦ ਤਾਂ ਬਣਾਈ ਜੀ ਚਾਹ।
ਆਹ ਚਾਹ ਆ, ਪੀ ਕੇ ਦੇਖ ਜਰੀ ਕੁ। ਆ ਦੇਖੋ ਜਰੀ ਕੁ ਤੁਸੀਂ ਵੀ ਪੀ ਕੇ ਆ ਦੇਖੋ, ਤੁਸੀਂ ਕਹਿੰਦੇ ਰਹਿੰਦੇ ਨਾ ਮੈਂ ਬੋਲਦੀ ਬੋਲਦੀ, ਆ ਦੇਖੋ ਪੀ ਕੇ ਜਰੀ ਕੁ ਚਾਹ। ਚਾਹ ਲਿਆਈ ਬਣਾ ਕੇ ਉਹ।
ਬੜੀ ਸੋਹਣੀ ਆ ਚਾਹ ਗੁਰਮੀਤ, ਬਹੁਤ ਸੋਹਣੀ ਚਾਹ ਬਣਾਈ ਆ, ਸਵਾਦ ਵਾ।
ਆ ਤੁਹਾਨੂੰ ਤਾਂ ਸੋਹਣੀ ਲੱਗਣੀ ਆ, ਤੁਹਾਨੂੰ ਤਾਂ ਲੱਗਣੀ ਆ, ਤੁਸੀਂ ਉਹਦੇ ਵਰਲੇ ਆ ਨਾ, ਤਾਂ ਕਰਕੇ ਤੁਹਾਨੂੰ ਸਵਾਦ ਲੱਗਣੀ ਆ। ਹਾਂ ਬਣਾਈ ਚਾਹ, ਸਵਾਦ ਚਾਹ ਉੱਥੇ ਪੀ ਲਓ ਫੇ ਤੁਸੀਂ, ਤੁਹਾਨੂੰ ਸਵਾਦ ਲੱਗਦੀ ਆ ਤਾਂ। ਮੇਰੇ ਤਾਂ ਲੰਘਣ ਨਹੀਂ ਦਿਆ ਕਿ ਚਲਾਣ ਜਿਹਾ ਬਣਾ ਕੇ ਲੈ ਆਈ ਆ। ਜਾ ਹੁਣ ਜਾ ਕੇ ਹੋਰ ਕੰਮ ਕਰ ਲੈ, ਤੇ ਸਿਰ ਤੇ ਖੜੀ ਰਹਿਣਾ ਮੇਰੇ।
ਗਰਮੀ ਤੇ ਇੰਨਾ ਕੰਮ ਕਰਦੀ ਆ ਵਹੁਟੀ ਉਹ ਤਾਂ ਸਾਰਾ ਦਿਨ ਲੱਗੀ ਰਹਿੰਦੀ ਆ ਨਾ ਚੁੱਲ੍ਹੇ ਚੌਂਕੇ 'ਚ, ਤੇ ਤੂੰ ਫੇਰ ਵੀ ਉਹਨੂੰ ਬੋਲਦੀ ਰਹਿੰਦੀ ਸਾਰਾ ਦਿਨ ਹੈ।
ਆਹੋ ਤੁਹਾਨੂੰ ਤਾਂ ਉਹੋ ਹੀ ਦੀਦੀ ਆ ਚੁੱਲ੍ਹੇ ਚੌਂਕੇ 'ਚ ਬੜੀ ਉਹ, ਮੈਂ ਤਾਂ ਮੇਰੀ ਵਾਰੀ ਤਾਂ ਤੁਸੀਂ ਅੱਖਾਂ ਮੀਟੀਆਂ ਹੁੰਦੀਆਂ ਹਨਾ, ਤਾਂ ਮੈਂ ਨਹੀਂ ਕਰਦੀ ਹੈਗੀ, ਉਹਦਾ ਹੀ ਕੰਮ ਤੁਹਾਨੂੰ ਦੀਦਾ ਆ,
ਇੰਨਾ ਕੰਮ ਕਰਦੀ ਤਾਂ ਏਦਾਂ ਥੋੜਾ ਬੋਲੀਦਾ ਹੁੰਦਾ ਆ ਹੈ। ਬਿਲਕੁਲ ਹੀ ਤੂੰ ਤਾਂ ਅੱਗ ਲਾਈ ਪਈ ਆ।
ਉਹਦਾ ਹੀ ਕੰਮ ਦੀਦਾ ਤੁਹਾਨੂੰ, ਮੇਰਾ ਨਹੀਂ ਦੀਦਾ ਹੈਗਾ। ਆਏ ਉਹਦੀ ਹਮਾਇਤ ਕਰਨ।
ਉਹ ਜਿੰਦਾ ਹੁੰਦਾ ਨਾ ਤੇ ਉਹਨੇ ਕਿੰਨੇ ਚਾਅ ਕਰਨੇ ਸੀ ਕੁੜੀ ਦੇ। ਹੁਣ ਤਾਂ ਮੇਰੀ ਧੀ ਰੁਲ ਗਈ, ਮੈਂ ਵੀ ਰੁਲ ਗਈ ਤੇ ਤੁਸੀਂ ਵੀ।
ਮਾਤਾ ਤੇਰੀ ਧੀ ਕੋਈ ਨਹੀਂ ਰੁਲੀ, ਕੁਛ ਨਹੀਂ, ਬੜਾ ਸੋਹਣਾ ਖਾਂਦੀ, ਸੋਹਣਾ ਖਾਂਦੀ, ਸੋਹਣਾ ਪਾਉਂਦੀ ਹੈ। ਤੁਸੀਂ ਤੇ ਐਵੇਂ ਹੀ ਬਸ।
ਦੋ ਭਰਾਵਾਂ ਦੀ ਇੱਕ ਭੈਣ ਸੀ, ਮੈਂ ਕਿਹਾ ਗੱਜ ਵੱਜ ਕੇ ਵਿਆਹ ਕਰਾਂਗੇ।
ਪਰ ਤੁਸੀਂ ਤਾਂ ਹੱਥ ਹੀ ਨਹੀਂ ਫੜਾਉਂਦੇ ਹੁਣ। ਮੈਂ ਤੇ ਆਪਣੇ ਹੱਥ ਵੀ ਵਢਾ ਲਏ, ਮੈਨੂੰ ਕੀ ਪਤਾ ਸੀ ਮੈਂ ਨਾ ਕਰਦੀ। ਤੁਹਾਡੇ ਸਾਰਾ ਕੁਝ ਤੁਹਾਡੇ ਨਾਂ ਤੇ ਕਰਾਤਾ।
ਨਹੀਂ
ਹੁਣ ਮੇਰੀ ਕੁੜੀ ਵਰ
ਮਾਤਾ, ਹੁਣ ਤੇਰੇ ਸਾਹਮਣੇ ਤੇਰੇ ਮੁੰਡੇ ਤੇ ਕਿੰਨਾ ਖਰਚਾ ਹੋਇਆ, ਇਹਦੀ ਫੀਸ ਵੀ ਭਰਨ ਦਿਆ।
ਤੇ ਮੈਂ ਹੀ ਭੇਜੇ ਉਹਨਾਂ ਨੂੰ ਵੀ ਤਾਂ ਮੈਂ ਹੀ ਭੇਜਿਆ। ਮੈਂ ਆਪਣੇ ਦੋਨੇ ਹੱਥ ਵਢਾ ਲਏ ਦੋਨੇ ਮੁੰਡੇ ਭੇਜ ਕੇ, ਹੁਣ ਕੁੜੀ ਵਾਰੀ ਮੈਂ ਖਾਲੀ ਆ।
ਮਾਤਾ, ਤੈਨੂੰ ਅਸੀਂ ਇਹ ਤਾਂ ਨਹੀਂ ਕਹਿੰਦੇ, ਅਸੀਂ ਤੈਨੂੰ ਇਹ ਕਹਿੰਦੇ ਬਾਹਰ ਵਾਲੇ ਨੂੰ ਵੀ ਕਹੋ, ਉਹਦੇ ਤੇ ਜ਼ਿੰਮੇਵਾਰੀ ਪਾਓ ਨਾ। ਤੁਸੀਂ ਸਿਰਫ ਵੱਡੇ ਦੇ ਸਿਰ ਤੇ ਬਸ ਬੈਠੇ ਆ।
ਨਹੀਂ, ਉਹਨੂੰ ਵੀ ਕਹਿੰਨੀ ਆ ਮੈਂ, ਉਹਨੂੰ ਕਿਹੜਾ ਨਹੀਂ ਕਹਿੰਨੀ, ਉਹਨੂੰ ਵੀ ਕਹਿੰਨੀ ਜਿੱਦਾਂ ਤੁਸੀਂ ਕਹਿੰਦੇ ਉਦਾਂ ਉਹ ਕਹਿੰਦੇ।
ਉਹ ਮੈਡਮ ਇੱਕ ਮਹੀਨਾ ਨਹੀਂ ਇੱਥੇ ਰਹੀ, ਰਹੀ ਉਹ ਇੱਕ ਮਹੀਨਾ, ਇੱਕ ਮਹੀਨੇ 'ਚ ਤੁਸੀਂ ਮਗਰੋਂ ਮਗਰ ਤੋਰ ਛੱਡੀ ਉਹਨੂੰ।
ਤੇ ਉਹਦੇ ਤੇ ਵੀ ਲਾਏ ਪੈਸੇ, ਹੁਣ ਕੋਈ ਵੀ ਨਹੀਂ ਯਾਦ ਰੱਖਣ ਦਿਆ ਕਿ ਮੇਰੀ ਧੀ ਵੀ ਕਿਸੇ ਨੇ ਵਿਆਹਣੀ ਹੈ। ਹੁਣ ਤੁਸੀਂ ਕਹਿੰਦੇ ਕਿ ਬਸ ਮਾਂ ਧੀਆਂ ਬੈਠੀਆਂ ਰਹਿਣ ਏਦਾਂ ਹੀ। ਤੇ ਮੈਂ ਹੁਣ ਚੰਗਾ ਰਿਸ਼ਤਾ ਦੇਖ ਕੇ ਤੇ ਮੈਂ ਕਰਨੀ ਸਲਾਹ ਤੇ ਕੁੜੀ ਵਿਆਹਣੀ ਮੈਂ ਹੁਣ।
ਮਾਤਾ ਦੇਖ, ਤੂੰ ਰਿਸ਼ਤਾ ਕਰ, ਵਿਆਹ ਕਰ, ਜੀ ਸਦਕੇ ਕਰ, ਮੈਂ ਤੈਨੂੰ ਇਸ ਗੱਲੋਂ ਨਹੀਂ ਮਨਾ ਕਰਦੀ। ਬਸ ਦੂਸਰੀ ਗੱਲ ਹੈ ਕਿ ਮੇਰੇ ਤੇ ਹੱਥ ਖੜੇ ਆ। ਦੇਖੋ ਤੇਰੇ ਸਾਹਮਣੇ ਮਾਤਾ ਤੇਰਾ ਵੀ ਖਰਚਾ, ਇਹਦਾ ਵੀ ਖਰਚਾ, ਇਹਦਾ ਖਰਚਾ ਜ਼ਿਆਦਾ ਵੱਲਾ ਵਾ, ਇੰਨੇ ਦੇ ਦਿਓ, ਇੰਨੇ ਭੇਜ ਦਿਓ, ਇੰਨੇ ਭੇਜ ਦਿਓ। ਆਪਣੇ ਭਰਾ ਨੂੰ ਫੋਨ ਕਰਦੀ ਹੈ, ਉਹ ਫਿਰ ਮੈਨੂੰ ਕਹਿੰਦਾ ਕੁੜੀ ਨੂੰ ਭੇਜੋ ਪੈਸੇ, ਕਰੋ ਇੱਦਾਂ ਕਰੋ। ਤੁਸੀਂ ਉਹਨੂੰ ਬਾਹਰ ਵਾਲੇ ਤੇ ਵੀ ਬੋਝ ਪਾਓ, ਉਹ ਉੱਥੇ ਉਹਨਾਂ ਦਾ ਕੋਈ ਖਰਚਾ ਨਹੀਂ। ਮਾਤਾ, ਤੁਸੀਂ ਹੁਣ ਦੇਖ ਕੇ ਆਏ ਆ ਨਾ, ਉੱਥੇ ਹੈ ਸਰਕਾਰੀ ਸਾਰਾ ਖਰਚਾ ਉਹਨਾਂ ਦਾ, ਬੱਚਿਆਂ ਦਾ ਸਾਰਾ ਖਰਚਾ ਸਰਕਾਰ ਚੱਕਦੀ, ਉਹ ਵੀ ਕਮਾਉਂਦੀ ਤੇ ਉਹ ਵੀ ਕਮਾਉਂਦਾ, ਦੋਨੇ ਜਾਣੇ ਕਮਾਉਂਦੇ, ਉਹਨਾਂ ਤੇ ਕੋਈ ਬੋਝ ਨਹੀਂ ਪਾਇਆ। ਇੱਕ ਮਹੀਨੇ 'ਚ ਮੈਡਮ ਜੀ ਇੱਕ ਮਹੀਨਾ ਇੱਥੇ ਰਹਿ ਕੇ ਤੁਰ ਗਈ, ਚਲੋ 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 ਕਰ ਦਿੱਤਾ ਵਾ। ਦੇਖ ਮਾਤਾ, ਹੁਣ ਮੇਰੇ ਖੜੇ ਆ ਹੱਥ, ਹੁਣ ਜਿੱਦਾਂ ਤੂੰ ਕਰਨੀ ਕਰਦੀ ਰਹਿ, ਮੈਂ ਤੇ ਮੇਰੇ ਕੋਲੋਂ ਨਾ ਕੁਛ ਵੀ ਸੁਣ ਭਾਲੀ।
ਇੰਨੀ ਸਵਾਦ ਮੈਂ ਚਾਹ ਬਣਾਈ ਆ ਤੇ ਮੰਮੀ ਨੂੰ ਚਾਹ ਮੇਰੀ ਪਸੰਦ ਹੀ ਨਹੀਂ ਆਈ ਹੈਗੀ। ਹਰ ਇੱਕ ਚੀਜ਼ 'ਚ ਨੁਕਸ ਹੀ ਕੱਢਦੇ ਰਹਿੰਦੇ ਆ। ਇਹਨਾਂ ਨੂੰ ਕੁਛ ਪਸੰਦ ਹੀ ਨਹੀਂ ਆਉਂਦਾ ਹੈਗਾ। ਇੱਕ ਇਹਨਾਂ ਨੂੰ ਦੇਖ ਲਓ ਤਾਂ, ਫੋਨ ਕਰਦੇ ਮੇਰੇ ਨਾਲ ਚੱਜ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦੇ ਹੈਗੇ। ਕਦੀ ਪੁੱਛਿਆ ਵੀ ਨਹੀਂ ਹਾਂ ਕਿੱਦਾਂ ਠੀਕ ਹੈ ਕਿ ਨਹੀਂ, ਉਹ ਕੋਈ ਚੀਜ਼ ਦੀ ਲੋੜ ਤਾਂ ਨਹੀਂ ਹੈਗੀ। ਫੋਨ ਕਰਦੇ ਆ, ਥੋੜੀ ਜਿਹੀ ਗੱਲ ਕਰਦੇ, ਬਾਅਦ 'ਚ ਮੰਮੀ ਨਾਲ ਗੱਲ ਕਰਕੇ ਫੋਨ ਕੱਟ ਦਿੰਦੇ ਆ। ਕਦੀ ਪੁੱਛਦੇ ਵੀ ਨਹੀਂ ਹੈਗੇ ਚੰਗੀ ਤਰ੍ਹਾਂ ਮੈਨੂੰ। ਇਹਨਾਂ ਨੂੰ ਪਰਵਾਹ ਹੀ ਹੈ ਨਹੀਂ ਮੇਰੀ।
ਭਾਬੀ ਕੀ ਕਰੀ ਜਾਂਦੇ?
ਕਰਨਾ ਕੀ ਆ, ਕੰਮ ਹੀ ਕਰਦੀ ਪਈ ਆ।
ਉਹ ਤੁਸੀਂ ਕੰਮ ਲੱਗੇ ਰਹਿੰਦੇ, ਮੈਨੂੰ ਮਾਸਾ ਨਹੀਂ ਚੰਗਾ ਲੱਗਦਾ। ਮੰਮੀ ਨੂੰ ਵੀ ਕਹਿ ਦਿਆ ਕਰੋ।
ਮੰਮੀ ਨੇ ਤਾਂ ਬੜਾ ਕੰਮ ਕਰਾਉਣਾ ਮੇਰੇ ਨਾਲ ਹਨਾ, ਜਿਹਦਾ ਤੈਨੂੰ ਪਤਾ ਹੀ ਆ। ਤੇ ਮੈਂ ਕਿਹਾ ਤਾਂ ਹੈ ਵਿਆਹ ਕਰਾ ਲਾ, ਨਾਲੇ ਮੈਨੂੰ ਵੀ ਥੋੜਾ ਬਹੁਤਾ ਸੁੱਖ ਹੋ ਜਾਏਗਾ।
ਤੇ ਮੈਂ ਜਦੋਂ ਵਿਆਹ ਕਰਾਇਆ ਤੇ ਮੈਂ ਤਾਂ ਨਹੀਂ ਆਪਣੇ ਘਰ ਵਾਲੀ ਨੂੰ ਕੰਮ ਕਰਨ ਦੇਣਾ। ਤੁਸੀਂ ਤੇ ਲੱਗੇ ਰਹਿੰਦੇ ਐਵੇਂ।
ਹਾਂ ਆਹੋ, ਤੂੰ ਘਰ ਵਾਲੀ ਬਿਠਾ ਲਈ ਰਾਜਗੱਦੀ ਤੇ ਹਨਾ, ਬਸ ਮੈਨੂੰ ਵੀ ਫਾਇਦਾ ਦੇਣਾ ਤੁਸੀਂ ਸਾਰਿਆਂ ਨੇ।
ਤੇ ਹੋਰ ਤੁਸੀਂ ਵੀ ਮੰਮੀ ਨੂੰ ਕਹਿ ਦਿਆ ਕਰੋ, ਆਪੇ ਕੋਈ ਕੰਮ ਵਾਲੀ ਰੱਖ ਲੈਣਗੇ।
ਕੋਈ ਨਹੀਂ, ਤੇਰੀ ਆਏਗੀ ਨਾ ਤੇ ਕਹਿ ਦੀ ਮੰਮੀ ਨੂੰ।
ਉਹ ਮੈਂ ਤਾਂ ਕਹਿ ਦੇਣਾ, ਮੈਂ ਤਾਂ ਨਹੀਂ ਕਰਨ ਦਿਆ ਕਰਨਾ ਕੰਮ।
ਚੱਲ ਕੋਈ ਨਹੀਂ, ਦੇਖਾਂਗੇ।
ਹਾਂ।
ਭਾਬੀ ਜੋ ਹੈਗੀ ਆ।
ਆ ਭਾਬੀ ਤੇ ਫਿਰ ਹੈਗੀ ਆ।
ਚੱਲ ਠੀਕ ਹੈ, ਮੈਂ ਤੈਨੂੰ ਚਾਹ ਪਾਣੀ ਆ, ਚਾਹ ਪੀ ਲਾ। ਠੀਕ ਹੈ।
ਹਾਂ ਜੀ, ਚਾਹ ਲਿਆ ਦੋ।
ਚੱਲ। ਮੈਂ ਹੀ ਕੰਮ ਕਰਨੇ ਸਾਰੇ, ਤੈਨੂੰ ਲਿਆ ਕੇ ਬਿਠਾ ਲਈ ਰਾਜਗੱਦੀ ਤੇ, ਨਾਲੇ ਬੈਠਣ ਦਊ ਤੇਰੀ ਮਾਂ। ਇਹ ਤਾਂ ਹੈ ਹੀ ਕਮਲਾ, ਕਮੀਆਂ ਘੋੜਦਾ ਰਹਿੰਦਾ ਆਪਣੀਆਂ। ਜਦੋਂ ਹੋਇਆ ਨਾ ਇਹਦਾ ਵਿਆਹ, ਆਪੇ ਪਤਾ ਲੱਗ ਜੂ ਇਹਨੂੰ।